ਜਿਨ੍ਹਾਂ ਨੂੰ ਪੱਗਾਂ ਬੰਨ੍ਹਣੀਆਂ ਨਹੀਂ ਆਉਂਦੀਆਂ, ਉਹਨਾਂ ਸਿਰ ਦਸਤਾਰਾਂ ਨਾ ਸਜਾਓ। ਜਿਹੜੇ ਨਹੀਂ ਜਾਣਦੇ ਕਦਰ ਪੱਗਾਂ ਦੀ, ਕੁਝ ਪੈਸਿਆਂ ਕਰਕੇ ਉਹਨਾਂ ਦੇ ਸਿਰ ਪੱਗਾਂ 'ਚ ਨਾ ਫਸਾਓ। ਸਭ ਤੋਂ ਪਹਿਲਾਂ ਗੁਰੂ ਘਰਾਂ ਵਿੱਚ ਬੰਦ ਕਰੋ ਡਰਾਮੇਬਾਜ਼ੀਆਂ। ਸਿਰਫ਼ ਵਿਆਹ ਕਰਾਉਣ ਲਈ ਪੱਗਾਂ ਸਿਰ ਤੇ ਨੇ ਬੰਨ੍ਹੀਆਂ ਜਾਂਦੀਆਂ, ਪਰ ਸੰਭਾਲੀਆਂ ਨਹੀਂ ਜਾਂਦੀਆਂ। ਕੱਟੇ ਵਾਲ ਸਾਫ਼ ਨਜ਼ਰ ਆਉਂਦੇ ਨੇ, ਕਿਹਨੂੰ ਮੂਰਖ ਬਣਾਉਣ ਲਈ ਇਹ ਗੁਰੂ ਘਰੇ ਜਾਂਦੇ ਨੇ? ਦੂਜੇ ਧਰਮਾਂ ਵਾਲੇ ਘੱਟ ਖਰਚੇ ਤੇ ਸਮਾਂ ਬਚਾਉਣ ਲਈ ਵਿਆਹ ਕਰਾਉਣ ਪੱਗਾਂ ਬੰਨ੍ਹ ਗੁਰੂ ਘਰ ਤੁਰੇ ਆਉਂਦੇ ਨੇ। ਪ੍ਰਬੰਧਕਾਂ ਨੇ ਵੀ ਛੋਟੇ ਗੁਰੂ ਘਰਾਂ 'ਚ ਬਿਜ਼ਨਸ ਬਣਾਇਆ ਏ। ਕੀ ਦੱਸਾਂ ਤੁਹਾਨੂੰ, ਤਾਬਿਆ ਦੇ ਲਾਗੋਂ ਦਾਸ ਆਨੰਦ ਕਾਰਜ ਤੋਂ ਬਾਅਦ ਜੂਠੀਆਂ ਕੈਂਪਾਂ ਤੇ ਬਿਸਕੁਟਾਂ ਦੇ ਪੈਕਟ ਹੱਥ ਨਾਲ ਚੁੱਕ ਕੇ ਆਇਆ ਏ। ਕਦੋਂ ਸਮਝ ਆਊ ਤੁਹਾਨੂੰ ਆਨੰਦ ਕਾਰਜ ਕੀ ਸੀ? ਮੈਨੂੰ ਨੌਕਰੀ ਨਹੀਂ ਦਿੱਤੀ, ਕਹਿੰਦੇ ਐਲੀਜੀਬਿਲਟੀ ਨਹੀਂ ਸੀ। ਤੇ ਜਿਹੜੇ ਆਨੰਦ ਕਾਰਜ ਲਈ ਐਲੀਜੀਬਿਲਟੀ ਗੁਰੂ ਨੇ ਦੱਸੀ, ਉਹ ਹੁਣ ਕਿੱਥੇ ਗਈ ਸੀ? ਬੜਾ ਮੈਨੂੰ ਦਿਲ ਦੁਖਿਆ ਦਰਬਾਰ ਸਾਹਿਬ ਪੱਗ ਬੰਨ੍ਹੀ ਦੇਖ ਕੇ ਦੋ ਮੋਨੇ ਬੰਦਿਆਂ ਦੇ। ਕੋਈ ਨਹੀਂ ਸੀ ਕਦਰ, ਟੋਪੀ ਵਾਂਗ ਵਾਲ ਕੱਟੇ ਆਉਣ ਬਾਹਰ ਕੰਨਾਂ ਦੇ। ਕਿਸੇ ਨੇ ਤੇ ਕਿਉਂ ਇਹਨਾਂ ਸਿਰ ਦਸਤਾਰ ਸਜਾਈ ਏ, ਕੀ ਪਤਾ ਇੱਥੋਂ ਜਾ ਕੇ ਕਿਹੜੇ ਟੇਬਲ ਤੇ ਰੱਖ ਦੇਣਗੇ ਨਾਈ ਦੇ। ਕਈ ਹੋਰ ਵੀ ਮੈਂ ਲੋਕ ਪੈਸੇ ਦੇ ਕੇ ਪੱਗਾਂ ਬੰਨ੍ਹਾਉਂਦੇ ਦੇਖੇ ਨੇ, ਇੱਕੋ ਪੱਗ ਨੂੰ ਮਹੀਨਾ ਮਾਇਆ ਲਾ ਲਾ ਚਲਾਉਂਦੇ ਦੇਖੇ ਨੇ। ਉਂਝ ਤਾਂ ਜੀ ਘੁੰਮਣ ਪਿੱਛੇ ਜੁੰਡੀ ਕਰਕੇ, ਪਰ ਸਿਆਣਿਆਂ 'ਚ ਜਾਣ ਲਈ ਪੱਗਾਂ ਬੰਨ੍ਹਾਉਂਦੇ ਦੇਖੇ। ਜਿਨ੍ਹਾਂ ਨੂੰ ਪੱਗਾਂ ਬੰਨ੍ਹਣੀਆਂ ਨਹੀਂ ਆਉਂਦੀਆਂ, ਉਹਨਾਂ ਸਿਰ ਦਸਤਾਰਾਂ ਨਾ ਸਜਾਓ। ਜਿਹੜੇ ਨਾ ਜਾਣਦੇ ਕਦਰ ਪੱਗਾਂ ਦੀ, ਕੁਝ ਪੈਸਿਆਂ ਲਈ ਉਹਨਾਂ ਦੇ ਸਿਰ ਦਸਤਾਰਾਂ 'ਚ ਨਾ ਫਸਾਓ।
ਨਿਮਖ ਨਾ ਬਿਸਰੋ ਤੁਮ ਕੋ।